ਗੱਲ ਕਰ ਰਹੀ ਹਾਂ ਹਲਚਲ ਟੀਵੀ ਕੈਨੇਡਾ ਤੋਂ ਤੇ ਅਸੀਂ ਪਹੁੰਚ ਚੁੱਕੇ ਹਾਂ ਦਿੱਲੀ ਦੇ ਵਿੱਚ, ਜਿੱਥੇ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਜਾਰੀ ਹੈ। ਸਵੇਰੇ ਅਸੀਂ ਤੁਹਾਨੂੰ ਦੱਸਿਆ ਸੀ ਕਿ ਸਾਡਾ ਸਫ਼ਰ ਜਿਹੜਾ ਸ਼ੁਰੂ ਹੋ ਚੁੱਕਿਆ ਹੋਇਆ ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ। ਆਓ ਅਸੀਂ ਗੱਲਬਾਤ ਕਰਦੇ ਹਾਂ ਇੱਥੇ ਬੈਠੇ ਕਿਸਾਨਾਂ ਦੇ ਨਾਲ। ਹਾਂਜੀ, ਜਿਹੜਾ ਅ, ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਸ ਦੇ ਬਾਰੇ ਤੁਹਾਡੀ ਕੀ ਵਿਚਾਰਧਾਰਾ ਹੈ?
ਅਸੀਂ ਜੀ ਅਮ, ਜ਼ਿਲ੍ਹਾ ਫਿਰੋਜ਼ਪੁਰ ਤੋਂ ਇੱਥੇ ਆਏ ਹਾਂ। ਅਸੀਂ ਪਹਿਲਾਂ ਪੰਜਾਬੀਆਂ ਨੇ ਦੋ ਚਾਰ ਮਹੀਨੇ ਜਿਹੜਾ ਪੰਜਾਬ ਦੇ ਵਿੱਚ ਮੋਦੀ ਨੂੰ ਸੁਨੇਹਾ ਦਿੱਤਾ ਸੀ ਵੀ ਸਾਨੂੰ ਦਿੱਲੀ ਆਉਣ ਲਈ ਮਜਬੂਰ ਨਾ ਕਰ, ਪਰ ਇਹਨਾਂ ਨੇ ਸਮਝਿਆ ਵੀ ਪੰਜਾਬੀ ਹੁਣੀ ਮੈਨੂੰ ਢਾਹ ਨਹੀਂ ਸਕਦੇ। ਪਰ ਅੱਜ ਇਹਨੂੰ ਪਤਾ ਲੱਗ ਗਿਆ ਵੀ ਸਾਰਾ ਪੰਜਾਬ, ਹਰਿਆਣਾ, ਹੋਰ ਜਿੰਨੀਆਂ ਵੀ ਸਟੇਟਾਂ ਸਾਡੇ ਕਿਸਾਨ ਵੀਰ ਆ ਸਾਰੇ ਸਾਰੇ ਇੱਥੇ ਪਹੁੰਚ ਚੁੱਕੇ ਆ। ਸਾਰਿਆਂ ਦੇ ਕੋਲ ਤੁਸੀਂ ਟਰੈਕਟਰ ਟਰਾਲੀਆਂ 'ਚ ਆ ਵੀਰ ਲੰਗਰ ਪਕਾਉਂਦੇ ਆ, ਸਾਰਾ ਦੇਖ ਲਿਆ। ਸਾਡੇ ਕੋਲ ਛੇ ਛੇ ਮਹੀਨੇ ਦਾ ਰਾਸ਼ਨ ਨਾਲ ਲੈ ਕੇ ਆਏ ਅਸੀਂ। ਪਰ ਮੋਦੀ ਹੁਣ ਇਹ ਭੁੱਲ ਗਿਆ ਵੀ ਜਿਹੜੇ ਨੇ ਤਿੰਨ ਕਾਲੇ ਕਾਨੂੰਨ ਸਾਡੇ ਕਿਸਾਨਾਂ ਦੇ ਵਿਰੁੱਧ ਅਮ, ਪਾਸ ਕੀਤੇ ਆ। ਇਹਨਾਂ ਜਦੋਂ ਸਾਡੇ ਕਿਸਾਨ ਵੀਰ ਇਹਨਾਂ ਦੇ ਨਾਲ ਮੀਟਿੰਗ ਕਰਨ ਜਾਂਦੇ ਆ, ਇਹਨਾਂ ਦੇ ਮੰਤਰੀ ਨੂੰ ਮੁੜਕਾ ਆ ਜਾਂਦਾ। ਉਹ ਸਮਝਦਾ ਸੀ ਖੁਨੀ ਇਹਨਾਂ ਦੇ ਕਿਸਾਨ ਅਨਪੜ੍ਹ ਆ, ਪਰ ਸਾਡੇ ਲੀਡਰ ਇਹੋ ਜਿਹੇ ਕਿਸਾਨ ਲੀਡਰ ਇੰਨੇ ਪੜ੍ਹੇ ਲਿਖੇ ਆ। ਉਹਨਾਂ ਨੇ ਜਦੋਂ ਇਹਨਾਂ ਨੂੰ ਪੁੱਛਿਆ ਵੀ ਜਿਹੜਾ ਤੁਸੀਂ ਇਹ ਕਾਲਾ ਕਾਨੂੰਨ ਬਣਾਇਆ ਤੇ ਤੁਸੀਂ ਕਿਹੜੇ ਅਫਸਰਾਂ ਨੇ ਦੀ ਸਲਾਹ ਨਾਲ ਬਣਾਇਆ, ਕਿਵੇਂ ਬਣਾਇਆ, ਪਰ ਉਹਨਾਂ ਨੂੰ ਇਹਦਾ ਜਵਾਬ ਨਹੀਂ ਆਇਆ। ਸਾਡੇ ਕਿਸਾਨ ਭਰਾਵਾਂ ਨੇ ਕਿਹਾ ਵੀ ਜਿਹੜੇ ਕੋਆਪਰੇਟਿਵ ਘਰਾਣੇ ਆ ਨਾ, ਉਹਨਾਂ ਦੇ ਸੀਓ ਜਿਹੜੇ ਤੁਸੀਂ ਉਹਨਾਂ ਨੇ ਸੱਦ ਕੇ ਤੁਹਾਨੂੰ ਕਾਨੂੰਨ ਬਣਾ ਕੇ ਦਿੱਤਾ, ਉਹਨਾਂ ਦੇ ਹੱਕ ਵਿੱਚ ਇਹ ਕਾਨੂੰਨ ਪਾਸ ਕੀਤਾ ਤੁਸੀਂ, ਨਾ ਕਿ ਸਾਡੇ ਕਿਸਾਨਾਂ ਦੇ ਹੱਕ ਵਿੱਚ ਪਾਸ ਕੀਤਾ। ਪਰ ਹੁਣ ਮੋਦੀ ਨੂੰ ਇਸ ਗੱਲ ਦੀ ਸਮਝ ਆ ਗਈ ਆ। ਆ ਤੁਸੀਂ ਵੇਖਦੇ ਜਾਓ, ਇੱਕ ਦੋ ਦਿਨ ਚ ਰਸਤੇ 'ਚ ਤੁਸੀਂ ਦੇਖਿਆ ਹੋਣਾ ਕਿਸਾਨ ਵੀਰ ਕਿੰਨੇ ਦਿੱਲੀ ਵੱਲ ਨੂੰ ਵੀਰਾਂ ਘੱਤ ਕੇ ਆਉਂਦੇ ਆ, ਪਰ ਉਹ ਅਸੀਂ ਭੱਜਣ ਨਹੀਂ ਦੇਵਾਂਗੇ, ਇਹਦੀ ਧੌਣ ਤੇ ਗੋਡਾ ਰੱਖ ਕੇ ਜਾਵਾਂਗੇ, ਇਹਨੂੰ ਪਤਾ ਲੱਗ ਜੂ ਪੰਜਾਬੀਆਂ ਨਾਲ ਪੰਗਾ ਲਿਆ ਜੀ।
ਜੀ ਬਿਲਕੁਲ। ਮੇਰਾ ਅਗਲਾ ਸਵਾਲ ਤੁਹਾਨੂੰ ਹੈ, ਜਿਵੇਂ ਕਿ ਕੁਝ ਮੰਤਰੀਆਂ ਨੇ ਅਸਤੀਫੇ ਦਿੱਤੇ ਨੇ, ਸੋ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਉਹਨਾਂ ਦੀ ਸਿਆਸਤ ਹੈ ਜਾਂ ਫਿਰ ਕਿਸਾਨਾਂ ਦੇ ਲਈ ਹਮਦਰਦੀ ਹੈ?
ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡਾ ਦਰਦ ਤੁਸੀਂ ਸੁਣਨ ਆਏ ਆ, ਕਿਉਂਕਿ ਹੋਰ ਵੀ ਮੀਡੀਆ ਬਹੁਤ ਘੁੰਮਦਾ, ਉਲਟੇ ਪੁਲਟੇ ਸਵਾਲ ਪੁੱਛਦਾ ਕਿ ਕਿਸਾਨ ਕੁਝ ਗਲਤ ਬੋਲਣ ਤੇ ਸਾਨੂੰ ਕੋਈ ਮੌਕਾ ਮਿਲੇ। ਦੂਜੀ ਗੱਲ ਆ ਸਿਆਸਤ ਦੀ, ਸਿਆਸਤ ਖੇਡ ਹੋ ਰਹੀ ਆ, ਪਰ ਸਾਡੇ ਜਿਹੜੇ ਕਿਸਾਨ ਵੀਰਾਂ ਨੇ ਕਿਸੇ ਵੀ ਮੰਤਰੀ ਨੂੰ ਇੱਥੇ ਆਉਣ ਨਹੀਂ ਦਿੱਤਾ। ਜਿਹੜਾ ਆਊਗਾ ਕਿਸਾਨ ਬਣ ਕੇ ਆਊਗਾ, ਆਪਣੀ ਕੋਈ ਨੇਤਾਗਿਰੀ ਕਰਨ ਇੱਥੇ ਕੋਈ ਨਹੀਂ ਆਇਆ। ਦੂਜੇ ਨੰਬਰ ਤੇ ਅਸੀਂ ਅਸਤੀਫੇ ਦੀ ਜਿਹੜੀ ਗੱਲ ਕਰਦੇ ਆ, ਅਸਤੀਫਾ ਉਹਨਾਂ ਨੇ ਆਪਣੀ ਕੁਰਸੀ ਬਚਾਉਣ ਲਈ, ਗਾਂਹ ਵੀ ਵੋਟਾਂ ਲੜਨੀਆਂ, ਗਾਂਹ ਵੀ ਪੰਜਾਬ 'ਚ ਆਉਣਾ ਉਹਨੀ, ਤਾਂ ਵੀ ਅਸਤੀਫੇ ਦਿੱਤੇ ਗਏ ਆ। ਚਲੋ ਜੋ ਵੀ ਕੀਤਾ ਕਿਸਾਨਾਂ ਦੇ ਹਿੱਤ 'ਚ ਕੀਤਾ, ਅਸੀਂ ਇਸ ਦਾ ਵੀ ਕੋਈ ਬਹੁਤਾ ਵੱਡਾ ਵਿਰੋਧ ਨਹੀਂ ਕਰਦੇ, ਸਮਰਥਨ ਕਰਦੇ ਆ। ਸੋ ਧੰਨਵਾਦ।
ਜਿਵੇਂ ਕਿਸਾਨਾਂ ਨੂੰ ਖਾਲਿਸਤਾਨ ਦਾ ਜਾਂ ਟੈਰਰਿਸਟ ਦਾ ਨਾਮ ਦਿੱਤਾ ਜਾ ਰਿਹਾ, ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਇਹ ਤਾਂ ਗੱਲ ਆ ਕਿ ਇਹ ਇੱਕ ਸਾਜ਼ਿਸ਼ ਆ ਖਾਲਿਸਤਾਨ। ਅਸੀਂ ਕਿਹਨਾਂ ਤੋਂ ਅਲੱਗ ਹੋਣਾ? ਅਸੀਂ ਹਰਿਆਣੇ ਤੋਂ ਅਲੱਗ ਹੋਣਾ, ਅਸੀਂ ਬਿਹਾਰ ਤੋਂ, ਜਿਨ੍ਹਾਂ ਬਗੈਰ ਸਾਡਾ ਇੱਕ ਪਲ ਵੀ ਨਹੀਂ ਸਰ ਸਕਦਾ। ਹਰਿਆਣੇ ਨੇ ਸਾਡਾ ਕਿੰਨਾ ਸਾਥ ਦਿੱਤਾ ਕਿ ਇੱਕ ਭਰਾਵਾਂ ਬੰਦੀ ਜੋ ਅੱਜ ਗੱਠ ਬਣਿਆ, ਇੱਕ ਸਾਹ ਭਰਾਵਾਂ ਬੰਦੀ ਬਣਿਆ, ਬੈਰੀਕੇਡ ਭੰਨਣ ਹਰਿਆਣਾ ਮੂਹਰੇ ਹੋਇਆ, ਇੱਥੇ ਖਾਣ ਪੀਣ ਲਈ ਹਰਿਆਣਾ ਮੂਹਰੇ ਹੋਇਆ, ਰਸਦ ਪਹੁੰਚਾਉਣ ਲਈ ਹਰਿਆਣਾ ਮੂਹਰੇ ਹੋਇਆ। ਅਲੱਗ ਕਿਹਨਾਂ ਤੋਂ ਹੋਣਾ ਸੀ? ਅਸੀਂ ਖਾਲਿਸ ਸੋਚ ਚਾਹੁੰਦੇ ਹਾਂ ਕਿ ਜਿਹੜੀ ਸੋਚ ਆ ਉਹਦੇ ਵਿੱਚ ਕੋਈ ਬੇਈਮਾਨੀ ਨਾ ਹੋਵੇ, ਕੋਈ ਨੇਤਾ ਨੇਤਾਗਿਰੀ ਨਾ ਕਰੇ, ਕੋਈ ਦੂਜਾ
ਵਿਤਕਰਾ ਨਾ ਹੋਵੇ।
ਕੋਈ ਵਿਤਕਰਾ ਨਾ ਹੋਵੇ, ਜਾਤ ਪਾਤ ਜਾਤ ਪਾਤ। ਇੱਥੇ ਹੁਣ ਸਾਰੇ ਅਸੀਂ ਇੱਕੋ ਜਾਤ ਹੀ ਆ, ਸਾਰੇ ਇੱਕ ਥਾਂ ਬੈਠ ਕੇ ਲੰਗਰ ਛਕਦੇ ਹਾਂ, ਇੱਕ ਥਾਂ ਬੈਠ ਕੇ ਪਕਾਉਂਦੇ ਹਾਂ, ਇੱਕ ਸੰਗਤਾਂ ਨੂੰ ਛਕਾਉਂਦੇ ਹਾਂ। ਕੋਈ ਮਤਲਬ ਇੱਦਾਂ ਦਾ ਵਿਤਕਰਾ ਜਿਹੜਾ ਉਹ ਖਤਮ ਕਰਨ ਲਈ ਸਿਰਫ ਖਾਲਿ ਖਾਲਿਸਤਾਨ ਕੁਛ ਨਹੀਂ ਗਾ, ਇੱਕ ਸੋਚ ਆ ਖਾਲਿਸਤਾਨ। ਸੋ ਅਸੀਂ ਕੁਛ ਨਹੀਂ ਚਾਹੁੰਦੇ, ਅਲੱਗ ਨਹੀਂ ਹੋਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਸਾਡਾ ਦੇਸ਼, ਇਸੇ ਦੇਸ਼ ਦੇ ਵਾਸੀ ਹਾਂ, ਇੱਥੇ ਹੀ ਰਹਿਣਾ ਚਾਹੁੰਦੇ ਹਾਂ ਅਤੇ ਆਪਣੇ ਹੱਕਾਂ ਲਈ ਲੜਦੇ ਰਵਾਂਗੇ।
ਜੀ ਬਿਲਕੁਲ। ਮੇਰਾ ਅਗਲਾ ਸਵਾਲ ਹੈ ਕਿ ਜਿਵੇਂ ਕਿ ਨੌ ਤਰੀਕ ਨੂੰ ਸਾਨੂੰ ਪਤਾ ਲੱਗਿਆ ਕਿ ਕੋਈ ਨਾ ਕੋਈ ਡਿਸੀਜਨ ਆਵੇਗਾ, ਸੋ ਮੈਂ ਪੁੱਛਣਾ ਚਾਹੂੰਗੀ, ਅਗਰ ਇਹ ਡਿਸੀਜਨ ਦੇ ਵਿੱਚ ਜਿਹੜਾ ਵੀ ਡਿਸੀਜਨ ਆਏਗਾ, ਇਸ ਦੇ ਵਿੱਚ ਕੁਝ ਚੇਂਜਸ ਹੋਈ ਤਾਂ ਤੁਹਾਨੂੰ ਮਨਜ਼ੂਰ ਹੈ, ਜਾਂ ਫਿਰ ਬਿੱਲ ਅਗਰ ਕੈਂਸਲ ਨਾ ਹੋਇਆ ਫਿਰ ਅਗਲਾ ਸਟੈਪ ਕੀ ਹੋ ਸਕਦਾ ਹੈ?
ਜੇ ਤਾਂ ਹੋਇਆ ਫੈਸਲਾ ਸਾਡੇ ਹੱਕ 'ਚ ਜੀ, ਤਾਂ ਤਾਂ ਅਸੀਂ ਮੁੜ ਜਾਂਗੇ, ਅਦਰਵਾਈਜ਼ ਅਸੀਂ ਤਾਂ ਪੂਰੀ ਤਿਆਰੀ ਨਾਲ ਆਏ ਹੋਏ ਹਾਂ, ਅਸੀਂ ਨਹੀਂ ਮੁੜਨਾ ਇੱਥੋਂ, ਆਪਦੇ ਹੱਕ ਲੈ ਕੇ ਮੁੜਾਂਗੇ। ਤੇ ਮੈਂ ਤੁਹਾਡਾ ਕੁਐਸਚਨ ਸੁਣ ਰਿਹਾ ਸੀ ਵੀ ਕੋਈ ਟੈਰਰਿਸਟ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਜੇ ਆਪਦੇ ਹੱਕ ਮੰਗਣਾ ਇੱਕ ਟੈਰਰਿਸਟ ਨੇ ਨਾ, ਜੇ ਸਾਨੂੰ ਕੋਈ ਟੈਰਰਿਸਟ ਕਹਿ ਰਿਹਾ, ਸਾਨੂੰ ਆਪਣੇ ਅਸੀਂ ਆਪਦੇ ਹੱਕ ਮੰਗ ਰਹੇ ਹਾਂ ਇੱਥੇ, ਜੇ ਇਹ ਵੀ ਟੈਰਰਿਸਟ ਹੈ ਤਾਂ ਅਸੀਂ ਟੈਰਰਿਸਟ ਸਹੀ ਹਾਂ, ਪਰ ਆਪਦੇ ਹੱਕ ਲੈ ਕੇ ਮੁੜਾਂਗੇ।
ਅਸੀਂ ਬੀਜੇਪੀ ਸਰਕਾਰ ਦੇ ਨਿਗਾਹ ਟੈਰਰਿਸਟ ਹਾਂ, ਸਾਨੂੰ ਮਨਜ਼ੂਰ ਹੈ, ਕੋਈ ਗੱਲ ਨਹੀਂ, ਪਰ ਅਸੀਂ ਆਪਣੇ ਹੱਕ ਨਹੀਂ ਛੱਡਾਂਗੇ, ਇਹ ਲੈ ਕੇ ਹੀ ਮੁੜਾਂਗੇ ਇੱਥੋਂ
ਰਹੀ ਗੱਲ ਤੇ ਰਹੀ ਗੱਲ ਰਹੀ ਗੱਲ ਅਸਤੀਫੇ ਦੀ, ਇਹ ਤਾਂ ਜੀ ਸਿਆਸਤ ਹੈ, ਫੋਕੀ ਸਿਆਸਤ ਹੈ। ਅਸੀਂ ਸਿਆਸਤ ਵਿੱਚ ਵੜਨਾ ਹੀ ਨਹੀਂ ਚਾਹੁੰਦੇ। ਸਾਡੇ ਵੀ ਪਰਿਵਾਰ ਹੈਗੇ ਨੇ, ਪਾਰਟੀਆਂ ਨਾਲ ਸੰਬੰਧ ਰੱਖਦੇ ਨੇ, ਪਰ ਇੱਥੇ ਪਾਰਟੀ ਗਿਰੀ ਨੂੰ ਜਿਹੜਾ ਬੰਦਾ ਲੈ ਕੇ ਆਵੇ ਉਹ ਉਹਦਾ ਕੋਈ ਇੱਥੇ ਸਹਾਰਾ ਨਹੀਂ ਹੈਗਾ। ਇੱਥੇ ਪਾਰਟੀਆਂ ਦੇ ਝੰਡੇ ਛੱਡ ਕੇ ਅਸੀਂ ਕਿਸਾਨੀ ਦੇ ਝੰਡੇ ਲੈ ਕੇ ਆਏ ਹਾਂ।
ਤੇ ਆਪਣਾ ਕਿਸਾਨ ਬਚਾਵਾਂਗੇ, ਲੜਾਂਗੇ, ਜੋ ਵੀ ਕਰਨਾ ਹੋਇਆ ਕਰਾਂਗੇ।
ਜੇ ਤੇ ਜੇ ਇੱਥੇ ਜੇ ਇੱਥੇ ਕੋਈ ਪਾਰਟੀ ਦਾ ਝੰਡਾ ਲੈ ਕੇ ਆਵੇ, ਉਹ ਨੁਕਸਾਨ ਹੈ ਇੱਥੇ ਅੰਦੋਲਨ ਦਾ, ਕਿਉਂਕਿ ਪਿੱਛੇ ਜੀ ਦੇਖਿਆ ਹੀ ਹੈ ਪੰਜਾਬ 'ਚ ਰਾਹੁਲ ਗਾਂਧੀ ਗਿਆ ਸੀ, ਉਹ ਕਾਂਗਰਸ ਦੇ ਝੰਡੇ ਲਾ ਕੇ ਘੁੰਮ ਰਿਹਾ ਸੀ, ਉਹਦਾ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਬੀਜੀ ਬੀਜੇਪੀ ਵਾਲਿਆਂ ਨੇ ਕੀ ਗੱਲ ਫੜੀ ਹੈ, ਇਹਨਾਂ ਨੂੰ ਮੁੱਦਾ ਮਿਲ ਗਿਆ ਵੀ ਇਹ ਤਾਂ ਕਾਂਗਰਸੀ ਭੜਕਾ ਰਹੇ ਨੇ।
ਬੀਜੇਪੀ ਸਰਕਾਰ ਨੂੰ ਮੁੱਦਾ ਮਿਲ ਗਿਆ,
ਅਸੀਂ ਕਾਂਗਰਸ ਦੀ ਕਦੇ ਵੋਟ ਨਹੀਂ ਪਾਈ, ਅਸੀਂ ਬੀਜੇਪੀ ਦੀ ਵੀ ਨਹੀਂ ਪਾਈ, ਪਰ ਅਸੀਂ ਇੱਥੇ ਖੜੇ ਹਾਂ, ਸਾਨੂੰ ਕਿਸੇ ਕਾਂਗਰਸ ਨੇ ਨਹੀਂ ਭੜਕਾਇਆ, ਕਿਸੇ ਨੇ ਨਹੀਂ ਭੜਕਾਇਆ। ਫਰਕ ਇੰਨਾ ਹੈ, ਅਸੀਂ ਪੜ੍ਹੇ ਲਿਖੇ ਹਾਂ, ਸਾਨੂੰ ਪਤਾ ਹੈ, ਅਸੀਂ ਕਿਸਾਨਾਂ ਦੇ ਪੁੱਤ ਹਾਂ, ਸਾਡੇ ਘਰੇ ਗੱਡੀਆਂ ਖੜੀਆਂ, ਟਰੈਕਟਰ ਖੜੇ, ਉਹ ਤਾਂ ਹੀ ਚੱਲਣਗੇ, ਸਾਡੇ ਕੁਝ ਕੋਲ ਕੁਝ ਰਹਿ ਜਾਊਗਾ, ਇਹਨਾਂ ਛੱਡਣਾ ਹੀ ਨਹੀਂ ਕੁਝ।
ਸਾਨੂੰ ਆਪ ਸਮਝ ਹੈਗੀ ਐ ਇੰਨੀ ਕੁ।
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਅਸੀਂ ਓਨਾ ਚਿਰ ਨਹੀਂ ਮੁੜਦੇ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇ, ਅਦਰਵਾਈਜ਼ ਇੱਥੇ ਹੀ ਆ, ਕੋਈ ਚੱਕਰ ਨਹੀਂ, ਕੋਈ ਆ ਜੇ ਮਰਨ ਨੂੰ ਤਿਆਰ ਆ। ਧੰਨਵਾਦ।
ਸਾਡੇ ਦਾ ਮਰਜ਼ੀ ਚਿਰ ਇੱਥੇ ਆਓ, ਪੂਰੀ ਫੈਸਿਲਿਟੀ ਦਵਾਂ, ਕੋਈ ਕਮੀ ਨਹੀਂ ਹੈਗੀ ਸਾਨੂੰ। ਸਾਡਾ ਪੂਰਾ ਇਰਾਦਾ ਪੱਕਾ ਏ।
ਸਾਡੇ ਤਾਂ ਹੋਰ ਆ ਰਹੇ ਨੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਜੇਕਰ ਇਹ ਡਿਸੀਜ਼ ਕਰੋਗੇ ਤੁਸੀਂ
ਕੋਈ ਗੱਲ ਨਹੀਂ ਮੈਮ, ਅਸੀਂ ਤਾਂ ਛੇ ਮਹੀਨੇ ਦਾ ਰਾਸ਼ਨ ਲੈ ਕੇ ਆਏ ਆ, ਹੋਰ ਵੀ ਆ ਜਾਊਗਾ ਲਗਾਤਾਰ।
ਅਸੀਂ ਛੇ ਮਹੀਨੇ ਤਿਆਰ ਹਾਂ ਜੀ।
ਰਾਸ਼ਨ ਦੀ ਕੋਈ ਕਮੀ ਨਹੀਂ, ਕੋਈ ਦਿੱਕਤ ਵਾਲੀ ਸਾਰੀ ਫੈਸਿਲਿਟੀ ਹੈ ਸਾਡੇ ਕੋਲ।
ਅਸੀਂ ਆਪਦੀ ਪੜ੍ਹਾਈਆਂ ਛੱਡਤੀ, ਅਸੀਂ ਸਟੱਡੀ ਛੱਡਤੀ ਆਪਦੀ, ਸਾਰਾ ਕੁਝ ਛੱਡਤਾ, ਕੋਈ ਚੱਕਰ।
ਸਤਿ ਸ਼੍ਰੀ ਅਕਾਲ ਜੀ, ਹਲਚਲ ਟੀਵੀ ਦੇਖਣ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਸਟੇਜ ਦੇ ਬਹੁਤ ਨੇੜੇ ਪਹੁੰਚ ਚੁੱਕੇ ਹਾਂ। ਫਿਲਹਾਲ ਇੱਥੇ ਬਹੁਤ ਜ਼ਿਆਦਾ ਚੱਕਾ ਜਾਮ ਹੋਇਆ ਸੀ, ਫਿਰ ਅਸੀਂ ਪੈਦਲ ਜਿਹੜਾ ਸਫ਼ਰ ਰਵਾਨਾ ਕੀਤਾ ਹੈ ਸਟੇਜ ਦੇ ਵੱਲ ਨੂੰ। ਤੇ ਹੁਣ ਇੱਥੇ ਅਸੀਂ ਖੜੇ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਮੋਦੀ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਕਾਨੂੰਨ ਬਣਾਇਆ, ਉਹਨਾਂ ਦੇ ਬਾਰੇ ਵਿੱਚ ਇਹਨਾਂ ਲੋਕਾਂ ਦੀ ਕੀ ਵਿਚਾਰਧਾਰਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਜਿਹੜਾ ਮੋਦੀ ਸਰਕਾਰ ਨੇ ਕਾਨੂੰਨ ਬਣਾਇਆ ਹੈ, ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ, ਮੋਦੀ ਸਰਕਾਰ ਇੱਕ ਪੈਰਲਲ ਵਿਵਸਥਾ ਖੜੀ ਕਰਨੀ ਚਾਹੁੰਦੀ ਹੈ, ਸਰਕਾਰੀ ਮੰਡੀਆਂ ਖਤਮ ਕਰਕੇ ਪ੍ਰਾਈਵੇਟ ਵਿਵਸਥਾ ਨੂੰ, ਤਾਂ ਕਿ ਪ੍ਰਾਈਵੇਟ ਵਿਵਸਥਾ ਡੋਮੀਨੈਂਟ ਹੋ ਜੇ ਤੇ ਸਰ ਕਿਸਾਨ ਨੂੰ ਉਹਦਾ ਹੱਕ ਨਾ ਮਿਲੇ।
ਹੂੰ ਹੂੰ ਓਕੇ
ਸੈਕਿੰਡ, ਇਸ ਕਾਨੂੰਨ ਦੀ ਇੱਕ ਬਹੁਤ ਵੱਡੀ ਕਮੀ ਹੈ ਕਿ ਕਿਸਾਨ ਨੂੰ ਇਹ ਹੱਕ ਹੀ ਨਹੀਂ ਕਿ ਉਹ ਆਪਣੀ ਅਗਰ ਕਿਸੇ ਨਾਲ ਕੋਈ ਕੰਟਰੈਕਟ ਫਾਰਮਿੰਗ ਕਰਦਾ ਹੈ ਔਰ ਕੱਲ੍ਹ ਨੂੰ ਉਹ ਕੰਟਰੈਕਟ ਟੁੱਟਦਾ ਹੈ, ਤਾਂ ਉਹਦੇ ਖਿਲਾਫ ਉਹ ਸਿਰਫ ਐਸਡੀਐਮ ਕੋਰਟ ਤੱਕ ਜਾ ਸਕਦਾ, ਸਿਵਲ ਕੋਰਟ ਤੱਕ ਜਾਣ ਦਾ ਉਹਨੂੰ ਅਧਿਕਾਰ ਨਹੀਂ। ਐਸਡੀਐਮ ਦਾ ਸਾਨੂੰ ਪਤਾ ਹੀ ਹੈ ਵੀ ਐਸਡੀਐਮ ਦੀ ਕੀ ਹੁੰਦੀ ਹੈ ਕਿ ਇੱਕ ਗਰੀਬ ਕਿਸਾਨ ਦੇ ਮੁਕਾਬਲੇ ਜਿਹੜਾ ਐਸਡੀਐਮ ਹੈ ਉਹ ਜ਼ਿਆਦਾ ਈਜ਼ੀਲੀ ਮੈਨੇਜੇਬਲ ਹੈ ਜੋ ਵੱਡੀ ਕੰਪਨੀਆਂ ਕਾਰਪੋਰੇਟਸ ਨੂੰ। ਇਹ ਦੋ ਮੈਨੂੰ ਬਹੁਤ ਵੱਡੀ ਕਮੀਆਂ ਲੱਗੀਆਂ ਮੋਦੀ ਕਾਨੂੰਨ।
ਓਕੇ ਜੀ, ਬਿਲਕੁਲ। ਜਿਵੇਂ ਕਿ ਇਸ ਕਾਨੂੰਨ ਦਾ ਇਹ ਸੀ ਕਿ ਅਗਰ ਇਸ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਆਉਂਦੀ ਆ ਤੇ ਅਗਰ ਅਗਰ ਕਿਸਾਨ ਆਪਣੀ ਫਸਲ ਹੈ ਜਿਹੜੀ ਪ੍ਰਾਈਵੇਟ ਮੰਡੀਆਂ ਵਿੱਚ ਸੁੱਟਦਾ ਹੈ, ਕੁਝ ਵੀ ਕਰਦਾ, ਤਾਂ ਉਸਦਾ ਦੋ ਪਰਸੈਂਟ ਟੈਕਸ ਲੱਗੇਗਾ ਤੇ ਸਰਕਾਰੀ ਵਿੱਚ ਅੱਠ ਪਰਸੈਂਟ ਲੱਗੇਗਾ। ਫਿਰ ਵੀ ਤੁਹਾਨੂੰ ਇਸ ਚੀਜ਼ ਤੋਂ ਕੀ ਆਬਜੈਕਸ਼ਨ ਹੈ?
ਦੁਬਾਰਾ ਪੁੱਛੋ ਜੀ ਸਵਾਲ।
ਜਿਹੜਾ ਮਤਲਬ ਕਿ ਕਿਸਾਨ ਆਪਣੀ ਫਸਲ ਨੂੰ ਅਗਰ ਪ੍ਰਾਈਵੇਟ ਸੈਕਟਰ ਆਉਂਦਾ ਹੈ ਤੇ ਇਸ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਆਉਂਦੀ ਹੈ, ਪ੍ਰਾਈਵੇਟ ਸੈਕਟਰ ਵਿੱਚ ਫਸਲਾਂ ਨੂੰ ਸੁੱਟਿਆ ਜਾਵੇਗਾ ਮੰਡੀਆਂ ਦੇ ਵਿੱਚ, ਤਾਂ ਦੋ ਪਰਸੈਂਟ ਟੈਕਸ ਲੱਗਿਆ ਤੇ ਸਰਕਾਰੀ ਵਿੱਚ ਅੱਠ ਪਰਸੈਂਟ ਲੱਗੇਗਾ।
ਅੱਛਾ ਜੀ।
ਫਿਰ ਤੁਹਾਨੂੰ ਕੀ ਲੱਗਦਾ ਕਿ ਪ੍ਰਾਈਵੇਟ ਸੈਕਟਰ ਹੋਣ ਦਾ ਫਾਇਦਾ ਹੈ ਜਾਂ ਨਹੀਂ ਹੈ, ਜਾਂ ਫਿਰ ਇਹ ਸਿਰਫ ਮੋਦੀ ਸਰਕਾਰ ਦੇ ਇੱਕ ਝੂਠੇ ਲਾਰੇ ਨੇ?
ਇਹ ਇੱਕ ਫੰਡੇ ਨੇ ਗੁੰਮਰਾਹ ਕਰਨ ਦੇ, ਕਨਫਿਊਜ਼ ਕਰਨ ਦੇ। ਫਾਰਮਰ ਕਨਫਿਊਜ਼ ਨਹੀਂ ਹੈ, ਫਾਰਮਰ ਦੇ ਸਟ੍ਰੇਟ ਬਿਲਕੁਲ ਉਹਨੂੰ ਪਤਾ ਹੈ ਵੀ ਉਹਨੂੰ ਕੀ ਕਰਨਾ। ਪਰ ਜਿੰਨੇ ਚਿਰ ਆੜਤੀਆ ਸੀਗਾ ਮਾਰਕੀਟ 'ਚ, ਕਿਸਾਨ ਆੜਤੀਏ ਕੋਲੇ ਜਾਂਦਾ ਸੀ ਤੇ ਲੋਨ ਲੈਂਦਾ ਸੀ, ਉਨੇ ਚਿਰ ਕਿਸਾਨ ਕਰਜ਼ਾਈ ਨਹੀਂ ਹੋਇਆ ਜੀ। ਇਹ ਕਰਜ਼ਾਈ ਉਦੋਂ ਹੋਏ ਜਦੋਂ ਪ੍ਰਾਈਵੇਟ ਸੈਕਟਰ ਆਏ। ਇਹ ਛਲਾਵੇ ਦਿੰਦੇ ਆ ਬੰਦੇ ਨੂੰ, ਇਸ ਤਰ੍ਹਾਂ ਨਾਲ ਉਲਝਾਉਂਦੇ ਆ, ਮੁੜ ਕੇ ਉਹ ਉਹਦੇ ਝਾਂਸੇ 'ਚ ਆ ਜਾਂਦਾ, ਫਿਰ ਆਪਣਾ ਘਾਟਾ ਕਰਾਉਂਦਾ ਜੀ।
ਜੀ ਬਿਲਕੁਲ, ਜਿਵੇਂ ਕਿ ਸਾਨੂੰ ਪਤਾ ਹੈ ਕਿ ਜਦੋਂ ਕੋਈ ਵੀ ਬਿੱਲ ਪਾਸ ਹੁੰਦਾ ਹੈ ਤਾਂ ਸਾਰੇ ਮੰਤਰੀਆਂ ਦੀ ਸੋਧ ਦੇ ਅਨੁਸਾਰ ਹੀ ਇਹ ਬਿੱਲ ਨੂੰ ਪਾਸ ਕੀਤਾ ਜਾਂਦਾ ਹੈ। ਸੋ ਹੁਣ ਜਦੋਂ ਬਿੱਲ ਪਾਸ ਹੋ ਗਿਆ ਤੇ ਉਸ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਨੇ ਆਪਣਾ ਅਸਤੀਫਾ ਦਿੱਤਾ ਹੈ। ਸੋ ਤੁਹਾਨੂੰ ਕੀ ਲੱਗਦਾ ਇਹ ਕਿਸਾਨਾਂ ਦੇ ਪ੍ਰਤੀ ਉਹਨਾਂ ਦੀ ਹਮਦਰਦੀ ਹੈ ਜਾਂ ਸਿਰਫ ਇੱਕ ਲੋਕ ਦਿਖਾਵਾ ਕੀਤਾ ਉਹਨਾਂ ਨੇ?
ਇਹ ਲੋਕ ਦਿਖਾਵਾ ਹੈ ਜੀ। ਉਹਨਾਂ ਨੂੰ ਪਤਾ ਲੱਗ ਗਿਆ ਮੇਰੀ ਰਾਜਨੀਤਿਕ ਜ਼ਮੀਨ ਜਿਹੜੀ ਉਹ ਖਿਸਕ ਰਹੀ ਹੈ ਪੰਜਾਬ 'ਚ, ਤੇ ਮੈਨੂੰ ਹੁਣ ਸਪੋਰਟ ਕਰਨਾ ਪਊਗਾ। ਬਾਦਲ ਸਾਹਿਬ ਵੀ ਹੁਣ ਇੰਨੇ ਗਰੀਬ ਹੋ ਗਏ ਕਿ ਉਹਨਾਂ ਨੂੰ ਸਿਵਾਏ ਅਵਾਰਡ ਵਾਪਸੀ ਦੇ ਇਲਾਵਾ ਹੋਰ ਕੋਈ ਕਿਸਾਨਾਂ ਨੂੰ ਕੁਝ ਦੇ ਹੀ ਨਹੀਂ ਸਕਦੇ।
ਇਹ ਲੋਕ ਦਿਖਾਵਾ ਹੈ ਜੀ। ਇਹ ਕਿਸਾਨਾਂ ਦੀ ਸਿੰਪੈਥੀ ਲੈਣੀ, ਆਉਣ ਵਾਲੇ ਚੁਣਾਵਾਂ ਦੀ ਤਿਆਰੀ ਕਰਨੀ ਵੀ ਅਸੀਂ ਵਾਪਸ ਬੈਕ ਆਵਾਂਗੇ, ਫਿਰ ਕਿਸਾਨਾਂ ਨੂੰ ਬੇਵਕੂਫ ਬਣਾਵਾਂਗੇ ਤੇ ਉਹਨਾਂ ਦਾ ਵੋਟ ਲਵਾਂਗੇ।
ਜੀ ਬਿਲਕੁਲ। ਜਿਹੜਾ ਇਹ ਬਿੱਲ ਪਾਸ ਹੋਇਆ, ਤੁਸੀਂ ਕੀ ਚਾਹੁੰਦੇ ਹੋ, ਇਸ ਦੇ ਵਿੱਚ ਕੁਝ ਚੇਂਜਸ ਆ ਜਾਵੇ ਤਾਂ ਬੈਟਰ ਹੈ ਜਾਂ ਫਿਰ ਇਹ ਬਿੱਲ ਕੈਂਸਲ ਹੀ ਹੋਣਾ ਚਾਹੀਦਾ?
ਨਾ ਜੀ ਨਹੀਂ, ਇਹ ਬਿੱਲ ਕੈਂਸਲ ਹੋਣੇ ਚਾਹੀਦੇ ਜੀ। ਅਸੀਂ ਕੋਈ ਚੇਂਜ ਨਹੀਂ ਚਾਹੁੰਦੇ, ਯੈਸ ਔਰ ਨੋ, ਬਸ ਸਾਡੇ ਕੋਈ ਹੋਰ ਕੋਈ ਆਪਸ਼ਨ ਨਹੀਂ ਜੀ।
ਤੁਸੀਂ ਕਿੰਨਾ ਟਾਈਮ ਤੱਕ ਹੋਰ ਵੇਟ ਕਰ ਸਕਦੇ ਹੋ ਸਰਕਾਰ ਦੇ ਡਿਸੀਜਨ ਦੀ, ਕਿ ਅਗਰ ਸਰਕਾਰ ਨੇ ਡਿਸੀਜਨ ਮੰਨ ਲਓ ਆਉਣ ਵਾਲੇ ਛੇ ਮਹੀਨਿਆਂ ਤੱਕ ਨਹੀਂ ਦਿੱਤਾ ਜਾਂ ਆਉਣ ਵਾਲੀ ਨੌਂ ਤਰੀਕ ਨੂੰ ਦੇ ਦਿੱਤਾ, ਫਿਰ ਫਰਦਰ ਤੁਹਾਡਾ ਕੀ ਮਤਲਬ ਕਿ ਕੀ ਕਾਰਗੁਜ਼ਾਰੀ ਹੋ ਸਕਦੀ ਹੈ ਤੁਹਾਡੀ?
ਜੱਟ ਦੀ ਜਦੋਂ ਜ਼ਮੀਨ ਦਾ ਰੌਲਾ ਪੈ ਜਾਂਦਾ ਜੀ, ਤਿੰਨ ਤਿੰਨ ਪੀੜ੍ਹੀਆਂ ਲੰਘ ਜਾਂਦੀਆਂ, ਤੇ ਅਸੀਂ ਤੇ ਅਗਲੇ ਜਨਮ ਤੱਕ, ਹੋਰ ਅਗਲੇ ਜਨਮ ਤੱਕ ਅਸੀਂ ਵੇਟ ਕਰ ਸਕਦੇ ਹਾਂ। ਜਿੰਨਾ ਚਿਰ ਨਹੀਂ ਵਾਪਸ ਲੈਣਗੇ, ਅਸੀਂ ਕੋਈ ਬੈਕ ਨਹੀਂ ਹੁੰਦੇ ਕਿਸੇ ਹਿਸਾਬ ਨਾਲ, ਅਸੀਂ ਵਾਪਸ ਨਹੀਂ ਜਾਣਾ, ਅਸੀਂ ਆਪਦਾ ਹੱਕ ਲੈ ਕੇ ਜਾਵਾਂਗੇ।
ਜੀ ਬਿਲਕੁਲ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਜਿਵੇਂ ਅਸੀਂ ਅਕਸਰ ਗਾਣਿਆਂ ਦੇ ਵਿੱਚ ਸੁਣਦੇ ਹਾਂ, ਬੱਬੂ ਮਾਨ ਨੇ ਵੀ ਕਿਹਾ ਹੈ ਕਿ ਮੰਡੀਆਂ 'ਚ ਜੱਟ ਰੁਲਦਾ, ਕੀ ਇਹ ਇਹਨਾਂ ਗੱਲਾਂ ਦੇ ਬਾਵਜੂਦ ਵੀ ਫਿਰ ਵੀ ਜੱਟ ਮੰਡੀਆਂ ਦੇ ਰੁਲਣ ਵਿੱਚ ਤਿਆਰ ਹੈ? ਹਾਂਜੀ,
ਹਾਂਜੀ,
ਬੋਲੋ ਜੀ।
ਇਹ ਜੋ ਇਹ ਤਿੰਨ ਕਾਨੂੰਨ ਨੇ ਨਾ, ਬਹੁਤ ਮਾੜੇ ਨੇ। ਸਾਡੀਆਂ ਮੰਡੀਆਂ ਚੱਕ ਰਿਹਾ ਹੈ, ਸਾਡੀ ਲੇਬਰ ਨੂੰ ਚੱਕ ਰਿਹਾ ਹੈ, ਸਾਡੇ ਸਾਰੇ ਕਾਰੋਬਾਰ ਨੂੰ ਖਰਾਬ ਕਰ ਰਿਹਾ ਹੈ। ਇਹ ਮੋਦੀ ਸਰਕਾਰ ਬਹੁਤ ਜ਼ਾਲਮ ਹੈ, ਇਹਦਾ ਰਾਜ ਨਹੀਂ ਰਹਿਣਾ ਚਾਹੀਦਾ। ਇਹ ਸਾਰੇ ਗਰੀਬ ਗਰੂਬੇ ਨੂੰ ਖਰਾਬ ਕਰ ਦੂ। ਸਾਡੇ ਜਿਹੜੇ ਨੌਕਰ, ਦਿਹਾੜੀਏ, ਕਾਂ, ਸਾਰੇ ਸਾਰੇ ਖਾਤਰ ਬਹੁਤ ਬੁਰੇ ਤਿੰਨ ਕਾਨੂੰਨ ਨੇ ਇਹ। ਸਾਡੀ ਬਿਜਲੀ ਦੇ ਵੀ, ਹੋਰ ਸਾਡੇ ਜੱਟ ਜੱਟਾਂ ਨੂੰ ਲੱਖ ਲੱਖ ਰੁਪਈਆ ਜੁਰਮਾਨਾ ਲਾਉਂਦੇ ਨੇ ਪਰਾਲੀ ਖਾਤਰ, ਉਹਦੇ ਖਾਤਰ ਹੀ ਬਹੁਤ ਖਰਾਬ ਨੇ। ਇਹ ਜਿਹੜਾ ਮੋਦੀ ਨੇ ਸਾਰਾ ਢਾਂਚਾ ਸਾਰੇ ਹਿੰਦੁਸਤਾਨ ਦਾ ਖਰਾਬ ਕਰਤਾ। ਇਹ ਕੋਈ ਇਹਨੂੰ ਰਾਜਨੀਤੀ ਦਾ ਪਤਾ ਨਹੀਂ ਹੈਗਾ, ਨਾ ਕਰਨ ਦੇ ਲਾਇਕ ਹੈ। ਅੱਗੇ ਸੱਤਰ ਸਾਲ 'ਚ ਕੋਈ ਇਹੋ ਜਿਹਾ ਰਾਜਾ ਨਹੀਂ ਆਇਆ। ਇਹ ਬਹੁਤ ਖਰਾਬ ਰਾਜਾ, ਵਿਸ਼ਵਾਸਘਾਤੀ ਹੈ। ਵੋਟਾਂ ਵੀ ਪਿਆਰ ਪੂਰ ਨਾਲ ਲੈ ਗਿਆ, ਮੈਂ ਉਹ ਕਰੂ, ਮੈਂ ਫਲਾਨਾ ਕਰੂ, ਹੁਣ ਜਿੱਤ ਕੇ ਇੱਥੇ ਹੋਰ ਹੀ ਕਰੀ ਜਾਂਦਾ। ਕਿਤੇ ਸਿੱਖ ਲੜਾਤੇ, ਕਿਤੇ ਮੁਸਲਮਾਨ ਲੜਾਤੇ, ਕਿਤੇ ਹਿੰਦੂ ਲੜਾਤੇ, ਇਹੋ ਜਿਹੇ ਬਹੁਤ ਭ੍ਰਿਸ਼ਟਾਚਾਰ ਕਰੀ ਜਾਂਦਾ ਵਿੱਚੋਂ ਵਿੱਚੋਂ। ਸਾਨੂੰ ਏਕਾ ਰੱਖਣਾ ਚਾਹੀਦਾ, ਅਸੀਂ ਹਿੰਦੁਸਤਾਨ ਦੇ ਲੋਕ ਰਹਿਣ ਵਾਲੇ ਹਾਂ। ਇਸ ਕਰਕੇ ਪਾਰਟੀਬਾਜ਼ੀ ਬਣਾਈ ਫਿਰਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਵੇਂ ਦੇਖਿਆ ਕਿ ਇੱਥੇ ਜਿਹੜੇ ਕਿਸਾਨ ਧਰਨਾ ਲਾ ਕੇ ਬੈਠੇ ਨੇ, ਦੇਖਣ ਵਾਲੀ ਸਭ ਤੋਂ ਵਧੀਆ ਗੱਲ ਇਹ ਲੱਗੀ ਹੈ ਕਿ ਅੰਦੋਲਨ ਬਹੁਤ ਵੇਖੇ ਨੇ, ਪਰ ਇੱਥੇ ਜਿਹੜਾ ਅੰਦੋਲਨ ਹੋ ਰਿਹਾ ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਹੋ ਰਿਹਾ। ਸੋ ਅੱਗੇ ਨੌਂ ਤਰੀਕ ਨੂੰ ਸਰਕਾਰ ਦਾ ਕੀ ਡਿਸੀਜਨ ਹੁੰਦਾ ਹੈ, ਉਸ ਦੇ ਬਾਰੇ ਅਸੀਂ ਤੁਹਾਨੂੰ ਪਰਸੋਂ ਰੂਬਰੂ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚ ਚੁੱਕੇ ਹਾਂ ਉਸੇ ਫਾਈਨਲ ਡੈਸਟੀਨੇਸ਼ਨ ਤੇ ਜਿੱਥੇ ਧਰਨਾ ਲੱਗਿਆ ਹੋਇਆ ਸੀ, ਤੇ ਉੱਥੇ ਬਹੁਤ ਸੋਹਣੇ ਨੌਜਵਾਨ ਕਿਸਾਨ ਖੜੇ ਨੇ ਜਿਨ੍ਹਾਂ ਨੇ ਲਿਖਿਆ "We are farmer, not a terrorist". ਸੋ ਸਰਕਾਰ ਨੇ ਇਹਨਾਂ ਨੂੰ ਟੈਰਰਿਸਟ ਦਾ ਨਾਮ ਦਿੱਤਾ ਹੈ, ਬਟ ਇਹ ਕਿਸਾਨ ਨੇ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਮੌਜੂਦਾ ਸਰਕਾਰ ਨੇ ਟੈਰਰਿਸਟ ਦਾ ਨਾਮ ਦਿੱਤਾ ਹੈ ਕਿ ਇਹ ਖਾਲਿਸਤਾਨੀ ਨੇ, ਸੋ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਦੇ ਬਾਰੇ ਅਸੀਂ ਇਹ ਕਹਾਂਗੇ ਕਿ ਅਸੀਂ ਦੱਸਣ ਆਏ ਕਿ ਅਸੀਂ ਫਾਰਮਰ ਹਾਂ, ਅਸੀਂ ਕੋਈ ਟੈਰਰਿਸਟ ਨਹੀਂ ਹੈਗੇ। ਅਸੀਂ ਇੱਦਾਂ ਕਰਦੇ ਹਾਂ, ਅਸੀਂ ਅੰਨ ਅੰਨ ਪੈਦਾ ਕਰਦੇ ਹਾਂ, ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ। ਸਾਨੂੰ ਜਦੋਂ ਅਸੀਂ ਦੇਸ਼ ਲਈ ਲੜਦੇ ਹਾਂ, ਸਾਨੂੰ ਇਹ ਕਿਹਾ ਜਾਂਦਾ, ਜਦੋਂ ਅਸੀਂ ਅਸੀਂ ਆਪਦੇ ਹੱਕਾਂ ਲਈ ਲੜ ਜਾਂਦੇ ਹਾਂ, ਸਾਨੂੰ ਟੈਰਰਿਸਟ ਕਿਹਾ ਜਾਂਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਆਪਦੇ ਹੱਕਾਂ ਲਈ ਲੜਦੇ ਹਾਂ ਤਾਂ ਸਾਨੂੰ ਟੈਰਰਿਸਟ ਕਿਹਾ ਜਾਂਦਾ ਹੈ, ਬਟ ਅਸੀਂ ਫਾਰਮਰ ਆ, ਅਸੀਂ ਅੰਨ ਪੈਦਾ ਕਰਦੇ ਹਾਂ। ਸੋ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੀ ਨੌਂ ਤਰੀਕ ਨੂੰ ਮੋਦੀ ਸਰਕਾਰ ਕੋਈ ਫੈਸਲਾ ਦੇਵੇਗੀ ਜਾਂ ਨਹੀਂ ਦੇਵੇਗੀ?
ਇਹ ਤਾਂ ਹੁਣ ਉਹਨਾਂ ਨੂੰ ਖੁਦ ਨੂੰ ਪਤਾ ਉਹ ਕੀ ਮਨ ਬਣਾਈ ਬੈਠੇ ਨੇ, ਪਰ ਸਾਡਾ ਪ੍ਰੋਟੈਸਟ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਦਾਂ ਹੀ ਚੱਲਦਾ ਰਹੇਗਾ।
ਕੀ ਤੁਹਾਨੂੰ ਜਿਵੇਂ ਕੋਵਿਡ ਉੱਨੀ ਦਾ ਵੀ ਹੁਣ ਬਹੁਤ ਵੱਡਾ ਫਰਕ ਪੈ ਰਿਹਾ ਇਸ ਚੀਜ਼ ਦੇ ਨਾਲ, ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਇੰਨਾ ਵੱਡਾ ਇਕੱਠ ਕੰਟੀਨਿਊਸਲੀ ਜਾਰੀ ਰਹੇਗਾ ਤੇ ਕਿਤੇ ਨਾ ਕਿਤੇ ਜਾ ਕੇ ਇਹ ਮਹਾਮਾਰੀ ਦਾ ਵੀ ਇਫੈਕਟ ਪੈ ਸਕਦਾ ਲੋਕਾਂ ਦੇ ਉੱਤੇ?
ਸਾਡਾ ਇਹ ਡਰ ਨਾ ਮੋਦੀ ਸਰਕਾਰ ਨੇ ਖੋਲ੍ਹਿਆ। ਜਦੋਂ ਮੋਦੀ ਸਰਕਾਰ ਨੇ ਰੈਲੀ ਕੀਤੀ ਹੈ ਜਾ ਕੇ ਬਿਹਾਰ, ਉਦੋਂ ਅਸੀਂ ਪਿਕਸ ਵੇਖੀਆਂ, ਉਦੋਂ ਅਸੀਂ ਟੀਵੀ ਜਿਹੜਾ ਮੀਡੀਆ ਸੀ ਉਹ ਵਿਖਾ ਰਿਹਾ ਸੀਗਾ ਕਿੰਨੇ ਵੱਡੇ ਵੱਡੇ ਇਕੱਠ ਹੋ ਰਹੇ ਆ। ਅਸੀਂ ਉਹ ਤੋਂ ਇੰਸਪਾਇਰ ਹੋ ਕੇ ਅਸੀਂ ਵੀ ਇਕੱਠੇ ਹੋਏ ਕਿ ਕੋਵਿਡ ਇੱਕ ਡਰ ਹੈ, ਮੈਂ ਸਰਕਾਰ ਪੈਦਾ ਕਰ ਰਹੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਕੋਵਿਡ ਸਿਰਫ ਇੱਕ ਡਰ ਹੈ ਜਿਹੜਾ ਕਿ ਸਰਕਾਰ ਪੈਦਾ ਕਰ ਰਹੀ ਹੈ, ਬਟ ਇਹਨਾਂ ਨੂੰ ਸਿਰਫ ਆਪਣੇ ਹੱਕਾਂ ਦੀ ਜੰਗ ਹੈ ਜਿਹੜੀ ਇੱਥੇ ਲੜਨੀ ਹੈ ਤੇ ਆਪਣੇ ਹੱਕਾਂ ਦੀ ਜੰਗ ਨੂੰ ਇਹ ਲੜ ਕੇ ਹੀ ਜਾਣਗੇ। ਸੋ ਮੇਰਾ ਲਾਸਟ ਸਵਾਲ ਹੈ ਸਰ ਤੁਹਾਨੂੰ ਕਿ ਤੁਹਾਨੂੰ ਕੀ ਲੱਗਦਾ ਹੈ, ਜਿਹੜਾ ਮੋਦੀ ਸਰਕਾਰ ਨੇ ਕਾਨੂੰਨ ਪਾਸ ਕੀਤਾ ਹੈ, ਇਸ ਦੇ ਵਿੱਚ ਕੋਈ ਸ਼ੋਧ ਹੋਵੇਗਾ ਜਾਂ ਫਿਰ ਕੋਈ ਨਵਾਂ ਚੇਂਜ ਆਏਗਾ ਜਾਂ ਕਾਨੂੰਨ ਕੈਂਸਲ ਹੋਏਗਾ?
ਗੱਲ ਜੇ ਅਮੈਂਡਮੈਂਟਸ ਦੀ ਕਰੀਏ, ਅਮੈਂਡਮੈਂਟਸ ਨਹੀਂ ਚਾਹੀਦੇ ਸਾਨੂੰ, ਕਿਉਂਕਿ ਅਮੈਂਡਮੈਂਟ ਉਹ ਚੀਜ਼ ਦੇ ਵਿੱਚ ਹੁੰਦੇ ਜਿਹੜੀ ਥੋੜ੍ਹੀ ਜਿਹੀ ਖਰਾਬ ਹੋਵੇ। ਇਹ ਕਾਨੂੰਨ ਤਿੰਨੇ ਬਣੇ ਹੀ ਕਾਰਪੋਰੇਟਸ ਨੇ ਬਣਾਏ, ਕਾਰਪੋਰੇਟਸ ਨੇ, ਇਹਨਾਂ ਨੇ ਸਿਰਫ ਰੀਡ ਕੀਤੇ ਆ ਜਾਂ ਉੱਥੇ ਰਾਜ ਸਭਾ ਲੋਕ ਸਭਾ 'ਚ ਸਿਰਫ ਧੱਕੇ ਨਾਲ ਪਾਸ ਕੀਤੇ ਆ। ਸਾਨੂੰ ਅਮੈਂਡਮੈਂਟਸ ਨਹੀਂ ਚਾਹੀਦੇ, ਸਾਨੂੰ ਇਹ ਰੱਦ ਚਾਹੀਦੇ ਬਿਲਕੁਲ।
ਜੇਕਰ ਇਹ ਕਾਨੂੰਨ ਰੱਦ ਨਾ ਹੋਇਆ ਫਿਰ?
ਸਾਡਾ ਪ੍ਰੋਟੈਸਟ ਜਾਰੀ ਰਹੇਗਾ।
ਕਿੰਨੇ ਟਾਈਮ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਸਰਕਾਰ ਸਾਨੂੰ ਚੱਲਣ ਲਈ ਤਿਆਰ ਆ।
ਅਗਰ ਸਰਕਾਰ ਨੇ ਕੋਈ ਖਤਰਨਾਕ ਸਟੈਪ ਉਠਾਇਆ ਫਿਰ ਉਸ ਦੇ ਲਈ ਐਗਰੀ ਹੋ ਤੁਸੀਂ?
ਇਹ ਡੈਮੋਕ੍ਰੇਸੀ ਆ, ਅਸੀਂ ਆਪਦਾ ਹੱਕ ਲੜ ਹੱਕ ਲਈ ਲੜ ਰਹੇ ਹਾਂ, ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ। ਜੇ ਫੇਰ ਵੀ ਸਰਕਾਰ ਦੀ ਜੋ ਮਨਸ਼ਾ ਆ ਉਹ ਜਾਣਨ, ਸਾਡਾ ਕੰਮ ਪ੍ਰੋਟੈਸਟ ਕਰਨਾ, ਆਪਦੇ ਹੱਕਾਂ ਲਈ ਖੜਨਾ ਹੈ, ਅਸੀਂ ਖੜ੍ਹੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਆਪਣੇ ਹੱਕਾਂ ਲਈ ਇੱਥੇ ਖੜੇ ਹਾਂ ਤੇ ਆਪਣੇ ਹੱਕ ਲੈ ਕੇ ਹੀ ਜਾਵਾਂਗੇ। ਅੰਦੋਲਨ ਚਾਹੇ ਅੱਜ ਕਿਸੇ ਵੀ ਚੀਜ਼ ਦਾ ਹੈ, ਬਟ ਪੰਜਾਬੀਆਂ ਨੂੰ ਦੇਖ ਕੇ ਅੱਜ ਇੱਕ ਚੀਜ਼ ਦਾ ਪ੍ਰਾਊਡ ਫੀਲ ਹੋ ਰਿਹਾ ਕਿ ਪੰਜਾਬੀ ਸਾਰੇ ਇੱਕ ਨੇ। ਜਦੋਂ ਗੱਲ ਹੱਕਾਂ ਦੀ ਆ ਜਾਵੇ ਤਾਂ ਉੱਥੇ ਕੋਈ ਨਸ਼ੇੜੀ ਨਹੀਂ ਹੁੰਦਾ, ਕੋਈ ਇੱਥੇ ਆਤੰਕਵਾਦੀ ਨਹੀਂ ਹੁੰਦਾ, ਸਾਰੇ ਪੰਜਾਬੀ ਇੱਕ ਨੇ। ਸੋ ਇਸ ਚੀਜ਼ ਦੇ ਲਈ ਮੈਂ ਸਾਰੇ ਪੰਜਾਬੀਆਂ ਨੂੰ ਤਹਿ ਦਿਲੋਂ ਸੈਲੂਟ ਕਰਦੀ ਹਾਂ।
उड़ीसा नेताजी सुभाष बोस को मिट्टी से पैदा हुआ ये अक्षय कुमार आपका सामने कोटि नमन है। पैदा हुआ थे हम पूरा हिंदुस्तान में अगर देखें, दो मालिक है और दो नौकर है। दो मालिक कौन है? अंबानी, अदानी। दो नौकर कौन है? प्रधानमंत्री नरेंद्र मोदी और अमित शाह। जब तक ये चारों का ऊपर फैसला नहीं होगा, तब तक किसान का फैसला नहीं हो पाएगा। मित्रों, मैं तो शब्द इसलिए रखने जा रहा हूं, उड़ीसा में नवंबर।
और किसान संगठन पांच लाख किसान को लेकर अपने नेतृत्व में खड़ा है। दो हजार अठारह में एक लाख किसान का रैली हुआ था। हमको मुख्यमंत्री बुलाए थे, हम नहीं गए थे। फाइनेंस मिनिस्टर को इस व्यक्ति का बुलाना पड़ा था। मैं ऐसा ही बोलने लगा हूं, अर्थमंत्री उस व्यक्ति का बुलाने अर्थमंत्री उस व्यक्ति का बुलाने का बाद फैसला।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚ ਚੁੱਕੇ ਹਾਂ ਦਿੱਲੀ ਦੇ ਵਿੱਚ, ਜਿੱਥੇ ਧਰਨਾ ਲੱਗਾ ਹੈ, ਤੇ ਅਸੀਂ ਗੱਲਬਾਤ ਕਰਦੇ ਹਾਂ ਗੁਰੂ ਕੀ ਲਾਡਲੀ ਫੌਜ ਦੇ ਨਾਲ। So sir, first of all Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਬਸ ਗਾਉਣਾ ਹੀ ਆ ਮੈਂ।
ਹਾਂਜੀ, ਹਲਚਲ ਟੀਵੀ ਕੈਨੇਡਾ ਚੈਨਲ ਦੇ ਜ਼ਰੀਏ ਜਿੱਥੋਂ ਤੱਕ ਲਾਂਡਰਾਂ ਵਾਲੇ ਢਾਡੀ ਜਥੇ ਦੀ ਆਵਾਜ਼ ਪਹੁੰਚ ਰਹੀ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਕੈਨੇਡਾ ਦਾ ਚੈਨਲ ਆ ਤੇ ਮੈਂ ਗੱਲ ਸਾਂਝੀ ਕਰਾਂ, ਕੈਨੇਡਾ ਵਾਲੇ ਵੀ ਬਹੁਤ ਵੱਡੇ ਪ੍ਰੋਟੈਸਟ ਕਰ ਰਹੇ ਆ। ਪਤਾ ਲੱਗਾ ਵੀ ਕੱਲ ਐਡਮਿੰਟਨ ਦੀ ਧਰਤੀ ਦੇ ਉੱਤੇ ਦਸ ਹਜ਼ਾਰ ਟਰੱਕ ਤੇ ਗੱਡੀਆਂ, ਅਠੱਤੀ ਕਿਲੋਮੀਟਰ ਬਹੁਤ ਵੱਡਾ ਇਕੱਠ, ਉੱਥੇ ਵੀ ਰੋਹ ਬੜਾ, ਉੱਥੇ ਵੀ ਜੋਸ਼ ਬੜਾ। ਤੇ ਇੱਥੇ ਵੀ ਤੁਸੀਂ ਵੇਖ ਹੀ ਲਿਆ ਆ, ਦਿੱਲੀ ਦੀਆਂ ਬਾਰਡਰਾਂ ਦੇ ਉੱਤੇ ਕਿਸਾਨ ਆਪਣੇ ਹੱਕ ਲੈਣ ਵਾਸਤੇ ਆਏ ਆ, ਹੱਕਾਂ ਵਾਸਤੇ ਜੂਝਣ ਵਾਸਤੇ ਆਏ ਆ।
ਜੀ ਬਿਲਕੁਲ। ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੀ ਵਾਰਾਂ ਦੇ ਰਾਹੀਂ ਕਿਆ ਇਹ ਜਿਹੜੇ ਕਿਸਾਨ ਹੁਣ ਆਪਣਾ ਮੋਰਚਾ ਫਤਿਹ ਕਰਨ ਜਾ ਰਹੇ ਆ, ਇਸ ਦੇ ਰਾਹੀਂ ਤੁਸੀਂ ਕੁਝ ਉਤਸ਼ਾਹਿਤ ਕਰਨਾ ਚਾਹੋਗੇ ਕਿਸਾਨਾਂ ਨੂੰ?
ਹਾਂਜੀ ਬਿਲਕੁਲ ਜੀ, ਦੇਖੋ ਅਸੀਂ ਜੋ ਦੋ ਤਿੰਨ ਵਾਰਾਂ ਤੁਸੀਂ ਸੁਣ ਰਹੇ ਹੋ ਵੀ ਜੰਗ ਆਰ ਪਾਰ ਦੀ ਹੈ, ਨਹੀਂ ਦਿੱਲੀ ਜਿੱਤ ਕੇ ਜਾਵਾਂਗੇ। ਉੱਨੀ ਵਾਰੀ ਦਿੱਲੀ ਜਿੱਤੀ ਆ ਸਾਡੇ ਵਡੇਰਿਆਂ ਨੇ, ਸਾਡੇ ਯੋਧਿਆਂ ਨੇ, ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜੀਆ। ਜਦੋਂ ਕੇਸਰੀ ਨਿਸ਼ਾਨ ਸਾਹਿਬ ਲਾਲ ਕਿਲੇ ਦੇ ਉੱਤੇ ਝੁਲਾਇਆ ਨਾ ਤੇ ਵਾਪਸ ਮੁੜ ਆਏ। ਉਹ ਕਹਿੰਦੇ ਵਾਪਸ ਕਿਉਂ ਮੁੜੇ ਹੋ? ਉਹ ਕਹਿੰਦੇ ਬਸ ਆਕੜ ਭੰਨਣ ਵਾਸਤੇ ਹੀ ਆਏ ਸੀ, ਤੇ ਅੱਜ ਇਹ ਆਕੜ ਭੰਨਣ ਵਾਸਤੇ ਹੀ ਆਏ ਆ। ਰਾਹ 'ਚ ਵੀ ਬੜੀਆਂ ਰੋਕਾਂ ਲੱਗੀਆਂ, ਪਰ ਆਕੜ ਭੰਨ ਦਿੱਤੀ ਜਿੱਥੇ ਖੱਟੜ ਦੀ, ਤੇ ਉੱਥੇ ਮੋਦੀ ਦੇ ਅੱਜ ਨਾਸੀ ਧੂਆਂ ਲਿਆ ਕੇ ਰੱਖ ਦਿੱਤਾ ਇਹਨਾਂ ਕਿਸਾਨਾਂ ਨੇ। ਦੱਸ ਦਿੱਤਾ ਕਿ ਅਸੀਂ ਉਹ ਨਿਆਲੇ ਤੀਰ ਹਾਂ ਜਿਹੜੇ ਕਦੇ ਨਾ ਉੱਕੇ, ਜ਼ਾਲਮ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ। ਸੱਚੀ ਗੱਲ ਹੈ ਚੀਮਿਆਂ ਸਾਡੇ ਤੇ ਢੁੱਕੇ, ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਹੀਂ ਮੁੱਕੇ। ਸਿੰਘਾਂ ਕਦੇ ਮੁੱਕਣਾ ਨਹੀਂ, ਸਿੰਘਾਂ ਕਦੇ ਝੁਕਣਾ ਨਹੀਂ, ਸਿੰਘਾਂ ਨੂੰ ਮੁਕਾਉਣ ਵਾਲਾ, ਸਿੰਘਾਂ ਨੂੰ ਝੁਕਾਉਣ ਵਾਲਾ ਖਿਆਲ ਇੱਕ ਜਨੂਨ ਹੈ। ਕੋਈ ਜ਼ੁਲਮ ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮੁਕਾ ਸਕਦਾ ਨਹੀਂ, ਕਿਉਂਕਿ ਸਾਡੀਆਂ ਰਗਾਂ 'ਚ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ। ਆ ਵੇਖੋ ਅੱਸੀ ਅੱਸੀ ਸਾਲ ਦੇ ਸਾਡੇ ਬਜ਼ੁਰਗ, ਸਾਡੇ ਬਾਬੇ, ਜਿਨ੍ਹਾਂ ਦੇ ਇਸ ਵੇਲੇ ਆਰਾਮ ਕਰਨ ਦਾ ਸਮਾਂ, ਪਰ ਇਹ ਆਪਣੀਆਂ ਪੀੜ੍ਹੀਆਂ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਪੋਤਿਆਂ ਵਾਸਤੇ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਅੱਜ ਇਹਨਾਂ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋਏ ਆ। ਤੇ ਬਾਬਾ ਜੀ ਨੇ ਦੋ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨੇ ਆ ਮੈਨੂੰ ਲੱਗਦਾ।
ਜੀ ਬਿਲਕੁਲ। ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬ ਦੇ ਲੋਕ ਹੈ ਜਿਹੜੇ ਜ਼ਮੀਨਾਂ ਤੇ ਲਿਮਿਟ ਬਣਾ ਕੇ ਜਾਂ ਜ਼ਮੀਨ ਵੇਚ ਕੇ ਵਿਦੇਸ਼ ਚਲੇ ਜਾਂਦੇ ਨੇ, ਆਪਣਾ ਕੋਈ ਕਾਰੋਬਾਰ ਸ਼ੁਰੂ ਕਰਦੇ ਨੇ, ਪਰ ਹੁਣ ਗੱਲ ਆ ਗਈ ਹੈ ਕਿ ਜ਼ਮੀਨਾਂ ਵੀ ਸ਼ਾਇਦ ਉਹਨਾਂ ਕੋਲੋਂ ਖੋਹੀਆਂ ਜਾਣੀਆਂ ਲੱਗ ਪਈਆਂ ਨੇ ਮੋਦੀ ਸਰਕਾਰ ਵੱਲੋਂ। ਸੋ ਇਸ ਬਾਰੇ ਵਿੱਚ ਬਜ਼ੁਰਗੋ ਤੁਹਾਡਾ ਕੀ ਖਿਆਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਜਿਹੜਾ ਨਾ, ਇਹ ਸਾਡੇ ਸਾਰੇ ਆਪਣੇ ਪੁੱਤਰ ਬੱਚੇ ਇਹ ਗੁਰੂ ਗੋਬਿੰਦ ਸਿੰਘ ਦੇ ਬਣਾਏ ਨੇ।
ਵਾਹ ਵਾਹ
ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ ਸੀ ਪਟਨਾ ਸਾਹਿਬ ਤੇ ਪਲਿਆ ਅਨੰਦਪੁਰ ਸਾਹਿਬ, ਸਿੱਖੀ ਹੋਈ ਸਬੂਤ।
ਵਾਹ ਵਾਹ,
ਤੇ ਉਹਨ ਮਹਾਰਾਜ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਸੀਸ ਦਿੱਲੀ ਆਉਂਦਾ ਸੀ ਨਾ ਭਾਈ ਜੇਤਾ ਜੀ ਨੇ, ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਨੇ ਪੁੱਛਿਆ ਸੀ ਭਈ ਉੱਥੇ ਸਿੱਖ ਕੋਈ ਨਹੀਂ ਸੀ? ਉਹ ਕਹਿਣ ਲੱਗਾ, ਮਹਾਰਾਜ ਸਿੱਖ ਬੜੇ ਸਨ ਪਰ ਭੇਸ ਵਟਾ ਕੇ ਬੈਠੇ ਸੀ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਆਖਿਆ, ਇਹੋ ਜਿਹਾ ਮੈਂ ਸਿੱਖ ਬਣਾਵਾਂਗਾ ਜਿਹੜਾ ਦੁਨੀਆ ਦੇ ਵਿੱਚ ਚੜ੍ਹਦਾ ਚਾਨਣ ਜਾਪੇਗਾ।
ਬੋਲੇ ਸੋਨਿਹਾ।
ਹਜ਼ਾਰਾਂ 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 ਬੰਦਾ ਖਲੋਤਾ ਹੋਵੇ, ਸਿੱਖ ਇੱਕ ਖਲੋਤਾ ਹੋਵੇ ਨਾ ਮੈਦਾਨ 'ਚ, ਉਹ ਵੇਂਹਦਾ ਸਿੱਖ ਵੱਲ ਸਿੱਖ ਆ ਗਿਆ। ਇਹ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਤਿਆਰ ਕਰਕੇ ਪੰਜਾਂ ਸਿੱਖਾਂ ਦੇ ਸਿਰ ਲੈ ਕੇ ਅੰਮ੍ਰਿਤ ਤਿਆਰ ਕੀਤਾ, ਫਿਰ ਉਹਨਾਂ ਨੂੰ ਛਕਾਇਆ ਪੰਜਾਂ ਜਾਤਾਂ ਦੇ ਲਏ। ਇਹ ਨਹੀਂ ਵੀ ਮੇਰਾ ਸਿੱਖ ਹੀ ਲਿਆ ਵਾ, ਪੰਜਾਂ ਜਾਤਾਂ ਦੇ ਲੈ ਕੇ ਸਿੱਖ ਮਹਾਰਾਜ ਅਨੰਦਪੁਰ ਸਾਹਿਬ ਨੇ ਅਨੰਦਪੁਰ ਸਾਹਿਬ ਵਿੱਚ ਉਹਨਾਂ ਨੂੰ ਜਿੰਦਾ ਕਰਕੇ ਫਿਰ ਅੰਮ੍ਰਿਤ ਛਕਾਇਆ। ਉਹਨਾਂ ਸਿੱਖਾਂ ਨੂੰ ਮਹਾਰਾਜ ਕਹਿਣ ਲੱਗੇ, ਹੁਣ ਤੁਸੀਂ ਸਾਨੂੰ ਅੰਮ੍ਰਿਤ ਛਕਾਓ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਆਖਿਆ, ਆਪੇ ਗੁਰੂ ਤੇ ਆਪੇ ਉਹ ਚੇਲਾ। ਉਹਦੀਆਂ ਫੌਜਾਂ ਨੇ ਅਹਿਮਦ ਸਾਹਿਬ ਦੇ ਵਰਗੇ ਪਰਮਾ ਭਾਰ ਜ਼ੋਰ ਲਾ ਰਹੇ, ਮੀਰ ਮੰਨੂ ਵਰਗੇ ਲਾ ਰਹੇ, ਪਰ ਸਿੱਖ ਨਹੀਂ ਡੋਲੇ। ਮੀਰ ਮੰਨੂ ਨੂੰ ਮੀਰ ਮੰਨੂ ਆਂਦਾ, ਮੈਂ ਜਦੋਂ ਮੈਂ ਤੁਹਾਨੂੰ ਨਹੀਂ ਛੱਡਣਾ ਹੈ। ਸਿੱਖਾਂ ਆਖਿਆ, ਅਸੀਂ ਆ ਸੋਏ, ਉਹ ਸਾਨੂੰ ਜਿਉਂ ਜਿਉਂ ਸਾਨੂੰ ਵੜਨਾ ਹੀ ਦੂਣ ਸਵਾਏ ਹੋਏ, ਸਾਨੂੰ ਤੂੰ ਨਹੀਂ ਮੁਕਾ ਸਕਦਾ, ਤੂੰ ਮੁੱਕ ਜਾਏਗਾ, ਤੇਰੀਆਂ ਪੀੜ੍ਹੀਆਂ ਖਤਮ ਕਰ ਦਿਆਂਗੇ। ਅੱਜ ਮੋਦੀ ਕੀ ਆ? ਇਹਦੇ ਇੱਕ ਮੂਲੀ ਆ ਬਾਗ ਦੀ, ਇਹਨੂੰ ਖਾਲਸਾ ਸੜੂ ਪੁੱਟ ਕੇ ਜੜ੍ਹਾਂ ਤੇ ਰੱਖ ਦੂ। ਇਹ ਕੁੰਡਰੀਆ ਇਹ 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 ਕੁੰਡਰੀਆ ਵੱਢ ਰਿਹਾ ਨਾ, ਤੇ ਸਾਡੇ ਕੁੰਡਿਆਂ ਨਾਲ ਸਿੰਘ ਫਸਾ ਲਏ ਨੇ, ਇਹਦੇ ਸਿੰਘ ਹੁਣ ਤੋੜ ਕੇ ਹੀ ਨਿਕਲਾਂਗੇ ਇੱਥੋਂ, ਐਵੇਂ ਨਹੀਂ ਨਿਕਲਦੇ। ਇਹ ਪੰਥ ਖਾਲਸਾ ਵਾ, ਇਹ ਗੁਰੂ ਦਸਵੇਂ ਪਾਤਸ਼ਾਹ ਦਾ ਖਾਲਸਾ ਨੂੰ ਹਰਾ ਨਹੀਂ ਸਕਿਆ ਕੋਈ, ਨਾ ਕਿ ਹਰਾ ਸਕਣਾ ਤੇ ਨਾ ਕਿ ਮੁਕਾ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਮ ਕੀ ਹੈ ਬਜ਼ੁਰਗੋ?
ਮੇਰਾ ਨਾਮ ਮਹਿੰਦਰ ਸਿੰਘ ਹੈ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਤੇਜੇ ਵੇਲੇ ਪਿੰਡ ਤੋਂ ਆਏ ਆ, ਜ਼ਿਲ੍ਹਾ ਗੁਰਦਾਸਪੁਰ।
ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਪਝੱਤਰ ਅਠੱਤਰ ਸਾਲ।
ਤੁਹਾਡੇ ਬੱਚੇ ਹੈ ਅੱਗੇ?
ਮੇਰੇ ਬੱਚੇ ਤਗੜੇ ਹੋਏ, ਵਿਆਹੇ ਆ, ਧੀਆਂ ਪੁੱਤਾਂ ਵਾਲੇ ਹੋਏ ਆ।
ਕੀ ਉਹ ਨਹੀਂ ਆਏ ਇਸ ਮੋਰਚੇ ਦੇ ਵਿੱਚ?
ਇਹ ਜਦੋਂ ਮੈਂ ਤੁਰ ਲੱਗਾ ਨਾ ਘਰੋਂ, ਸਾਨੂੰ ਅੱਜ ਤਿੰਨ ਮਹੀਨੇ ਹੋ ਗਏ ਸੜਕਾਂ ਤੇ ਸੌਂਦਿਆਂ ਨੂੰ, ਕਦੇ ਕਿਤੇ ਮੋੜ ਤੇ, ਕਦੇ ਕਿਸੇ ਮੋੜ ਤੇ।
ਹਾਂਜੀ।
ਤੇ ਜਦੋਂ ਤੁਰਦੇ ਆ ਪਿੰਡੋਂ ਦੇ ਸਾਨੂੰ ਮਖੌਲ, ਇਹ ਵੱਡੇ ਕਿਸਾਨ ਵੱਡੇ ਚੱਲੇ ਨੇ ਮਦਦ ਕਰਨ। ਮੈਂ ਆਖਿਆ ਰੱਬ ਰੱਖੇ ਸਾਡੀ ਜਿੱਤ ਹੋਣੀ ਆ, ਹੈਂ ਜਿੱਤ ਕੇ ਆਵਾਂਗੇ। ਅਸੀਂ ਆਏ ਆ ਇੱਥੇ, ਜੋ ਤੁਰ ਲੱਗਾ ਨਾ, ਮੈਨੂੰ ਪਿੰਡ ਦੇ ਆਂਦੇ ਕਿੱਧਰ ਚੱਲਿਆ? ਮੈਂ ਦਿੱਲੀ। ਇਹ ਕੀ ਕਰਨ ਚੱਲਿਆ? ਮੈਂ ਗੋਲੀ ਖਾਣ। ਮੈਂ ਗੁਰੂ ਤੇਗ ਬਹਾਦਰ ਜੀ ਦਾ ਅੰਮ੍ਰਿਤਸਰ ਦਾ ਜਨਮ ਆ ਤੇ ਦਿੱਲੀ ਜਾ ਕੇ ਉਹਨਾਂ ਸੀਸ ਦਿੱਤਾ ਸੀ, ਹੁਣ ਸਾਨੂੰ ਸੱਦਿਆ ਤੇ ਅਸੀਂ ਚੱਲੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਇਹ ਕਰੋਨਾ ਬਿਮਾਰੀ ਇੰਨੀ ਤੇਜ਼ੀ ਨਾਲ ਫੈਲ ਰਹੀ ਹੈ, ਕੀ ਤੁਹਾਨੂੰ ਇਸ ਬਿਮਾਰੀ ਤੋਂ ਡਰ ਨਹੀਂ ਲੱਗਦਾ?
ਇਹ ਇਹ ਕਰੋਨਾ ਬਿਮਾਰੀ ਜਿਹੜੀ ਹੈ ਨਾ, ਇਹ ਸਿਰਫ ਸਾਨੂੰ ਪਾੜਨ ਵਾਸਤੇ ਇਹਨੇ ਕੀਤੀ ਆ ਵੀ ਦਫਾੜ ਕਰ ਦਈਏ, ਸਾ ਭੈਣ ਨਾਲ ਭਰਾ ਨਾ ਕੂਏ, ਪੁੱਤ ਨਾਲ ਪਿਓ ਨਾ ਕੂਏ, ਪਿਛਾਂਹ ਹੋ ਜੀ ਤੈਨੂੰ ਕਰੋਨਾ ਹੋ ਜਾਣੀ ਓ। ਸਾਡੇ ਪੰਜਾਬ ਤੇ ਕਰੋਨਾ ਤੇ ਉਂਝ ਹੀ ਡਾਹੜੀ ਆ, ਸਾਡੇ ਪੰਜਾਬ ਕਰੋਨਾ ਵੜ ਕੇ ਮਰਨਾ। ਹੁਣ ਕਰੋਨਾ ਮੁਲਕ ਦੀ ਕੱਢ ਕੇ ਜਾਵਾਂਗੇ ਅਸੀਂ ਮੁਲਕ ਦੀ।
ਤੁਹਾਨੂੰ ਕੀ ਲੱਗਦਾ ਹੈ?
ਇਹ ਨਹੀਂ ਡਰਦੇ ਕਰੋਨਾ ਕਰੋਨਾ ਤੋਂ।
ਹਾਂ,
ਤੁਹਾਨੂੰ ਕੀ ਲੱਗਦਾ ਕਿ ਜ਼ਮੀਨਾਂ ਮਹਿੰਗੀਆਂ ਹੋਣ ਨਾਲ ਕਿਸਾਨ ਨੂੰ ਫਾਇਦਾ ਹੋਏਗਾ, ਫਸਲਾਂ ਅ, ਦੀ ਪੈਦਾਵਾਰ ਵਧੀਆ ਹੋਣ ਨਾਲ ਫਾਇਦਾ ਹੋਏਗਾ?
ਇਹ ਜ਼ਮੀਂਦਾਰਾਂ ਨੂੰ ਫਾਇਦਾ, ਜ਼ਮੀਨ ਵਾਲਿਆਂ ਨੂੰ ਹੋਏਗਾ, ਦੁਕਾਨਦਾਰਾਂ ਨੂੰ ਹੋਏਗਾ, ਆੜ੍ਹਤੀਆਂ ਨੂੰ ਹੋਏਗਾ। ਜਿਹੜਾ ਸਾਡਾ ਮੰਡੀ ਬੋਰਡ ਖਤਮ ਕਰਨ ਲੱਗਾ, ਅਸੀਂ ਅੱਜ ਇਹਦੇ ਅਸੀਂ ਮਧੀਨ ਹੋਵਾਂਗੇ, ਅਸੀਂ ਸਾਸੀ ਬਣਾਂਗੇ, ਮਰਾਸੀ ਬਣਾਂਗੇ। ਸਿੱਖ ਕੌਮ ਆ, ਮੰਗ ਕੇ ਖਾਣ ਵਾਲੀ ਨਹੀਂ ਗੀ। ਅਸੀਂ ਇਹਨੂੰ ਦਾਂਗੇ ਮਗਵਾ।
ਜੀ ਬਿਲਕੁਲ।
ਹਾਂ,
ਮੇਰਾ ਲਾਸਟ ਸਵਾਲ ਹੈ ਤੁਹਾਨੂੰ, ਜਿਵੇਂ ਕਿ ਪਤਾ ਲੱਗਿਆ ਹੈ ਕਿ ਅਗਰ ਇਸ ਕਾਨੂੰਨ ਦੇ ਵਿੱਚ ਜਿਵੇਂ ਪ੍ਰਾਈਵੇਟਾਈਜੇਸ਼ਨ ਆਉਂਦੀ ਹੈ, ਅਗਰ ਕਿਸਾਨ ਆਪਣੀਆਂ ਫਸਲਾਂ ਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਸੁੱਟਦਾ ਹੈ ਤਾਂ ਉਸ ਦੇ ਵਿੱਚ ਦੋ ਪਰਸੈਂਟ ਟੈਕਸ ਲੱਗੇਗਾ, ਅਗਰ ਸਰਕਾਰੀ ਵਿੱਚ ਸੁੱਟਦਾ ਹੈ ਤੇ ਅੱਠ ਪਰਸੈਂਟ ਲੱਗੇਗਾ। ਕੀ ਉਹ ਦੋ ਪਰਸੈਂਟ ਟੈਕਸ ਦੇ ਨਾਲ ਤੁਸੀਂ ਸਹਿਮਤ ਨਹੀਂ ਹੋ? ਤੁਹਾਨੂੰ ਲੱਗਦਾ ਹੈ ਕਿ ਮੋਦੀ ਸਰਕਾਰ ਇਹ ਸੱਚ ਕਹਿ ਰਹੀ ਹੈ ਜਾਂ ਕੋਈ ਲਾਰਾ ਲਾ ਕੇ ਕਿਸਾਨਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ?
ਨਹੀਂ ਅਸੀਂ ਕਹੇ ਬਣਾ ਰਹੀ ਆ ਇਹ। ਜਦੋਂ ਵੇਖੋ ਅਸੀਂ ਨਾ ਬੜੇ ਐਮ ਐਲ ਏ ਆਏ, ਬੜੀਆਂ ਪਾਰਟੀਆਂ 'ਚ ਗਏ ਆਏ ਆ, ਪਰ ਇੱਕ ਗੱਲ ਆ, ਜਦੋਂ ਟਾਈਮ ਆਉਂਦਾ ਖਲ ਜੱਟ ਦੀ ਖਲ ਵੇਚ ਕੇ ਸਰਕਾਰਾਂ ਖਾਂਦੀਆਂ ਨੇ, ਇਹ ਸਾਨੂੰ ਨਹੀਂ ਬਖਸ਼ਦੀਆਂ, ਤਾਂ ਆਪਣੇ ਢਿੱਡ ਭਰਦੀਆਂ। ਜੇ ਮੰਤਰੀ ਬਣਾ ਲਈ, ਉਹਦੇ ਧੀਆਂ ਪੁੱਤ ਨੌਕਰ, ਉਹਦੇ ਘਰ ਸਭ ਕੁਝ। ਅਸੀਂ ਪਿੰਡ ਮਾਮੂਲੀ ਸਰਪੰਚ ਬਣਾ ਲਈਏ ਨਾ ਪਿੰਡ ਦਾ, ਉਹ ਆਪਣੇ ਪਰਿਵਾਰ ਬਾਰੇ ਵੀ ਰੱਖੂ, ਜਿਨ੍ਹਾਂ ਦੀਆਂ ਵੋਟਾਂ ਲੈਂਦਾ ਉਹ ਨਾਲ ਨਹੀਂ ਪੈਂਦਾ, ਉਹਨਾਂ ਨੂੰ ਆਖੂ ਘੁੱਟ ਸ਼ਰਾਬ ਪੀ ਲਓ। ਹੈਂ, ਅਣਖ ਵਾਲੇ ਬੰਦੇ ਜਿਹੜੇ ਉਹ ਨਹੀਂ ਪੀਂਦੇ, ਉਹ ਬਦਲਦੇ, ਉਹ ਬਦਲਦੇ ਵੀ ਤੇ ਪੀਂਦੇ ਵੀ ਨਹੀਂ ਗੇ। ਇਹੋ ਜਿਹੇ ਪਿੰਡਾਂ ਸਿਸਟਮ ਨੇ। ਤੇ ਬਾਕੀ ਗੱਲ ਇਹ ਆ ਵੀ ਆਹ ਜਿਹੜਾ ਮੋਰਚਾ ਲੱਗਾ ਵਾ ਕਿਸਾਨ ਮਜ਼ਦੂਰ ਦਾ, ਇਹ ਬਹੁਤ ਵੱਡਾ ਲੱਗਾ ਕਿ ਉਹ ਸਾਡੇ ਪੰਜਾਬ ਨੇ ਆਖੇ ਅੱਤਵਾਦੀਏ ਵੱਖਵਾਦੀਏ ਕਰਕੇ ਕਦੇ ਕੋਈ ਲੜਾਈ। ਸੰਤ ਜਰਨੈਲ ਸਿੰਘ ਨੇ ਉਹ ਇਹੋ ਮਸਲੇ ਮੰਗੇ ਸੀ, ਇਹਨਾਂ ਨੇ ਪਾਰਟੀਆਂ ਨੇ ਰਲ ਕੇ ਉਹਦਾ ਨਾਂ ਅੱਤਵਾਦੀ ਲਾਤਾ। ਉਹ ਸੂਰਮੇ ਨੇ ਸੰਤ ਅਸਲ ਸਰਬੀ ਰੂਪ ਸੀਗਾ, ਉਹ ਡਟ ਕੇ ਮੋਰਚਾ ਲਾਇਆ, ਪਰ ਉਹ ਜੋ ਜਿਨ੍ਹਾਂ ਨੇ ਉੱਥੇ ਵਾਅਦਾ ਕੀਤਾ ਨੱਬੇ ਦਿਨ ਨਹੀਂ ਲੰਘਣ ਤੇ ਉਹਨਾਂ। ਤੇ ਬਾਕੀ ਗੱਲ ਇਹ ਆ, ਇਹਦਾ ਵੀ ਨਹੀਂ ਕਿਸੇ ਲੰਘਣ ਦੇਣੇ, ਇਹ ਲਾ ਲੈ ਜ਼ੋਰ ਜਿਹੜਾ ਲੱਗਦਾ ਵਾ। ਇੰਨੀ ਜਨਤਾ ਬੈਠੀ ਆ ਬਾਰਡਰਾਂ ਤੇ, ਘਰਾਂ ਛੱਡ ਕੇ ਉਹ ਸੁਖੀ ਨੇ, ਆਪਣੇ ਘਰਾਂ ਚੋਂ ਆਏ ਨੇ, ਕਿਹਦਾ ਜਿਗਰ ਦਾ। ਅਸੀਂ ਮੈਂ ਅੱਜ ਕੱਲ੍ਹ ਗੱਲ ਕਿਧਰ ਕੀਤੀ ਸੀ, ਮੈਂ ਆਖਿਆ ਅਸੀਂ ਸੱਠ ਸਾਲ ਤੋਂ ਤਾਂ ਜਿੰਨੇ ਆ, ਪਹਿਲਾਂ ਅਸੀਂ ਮਰਾਂਗੇ, ਨੌਜਵਾਨ ਪੀੜ੍ਹੀ ਆਪੇ ਫਿਰ ਬਾਅਦ ਚ ਆਊ। ਗੁਰੂ ਤੇਗ ਬਹਾਦਰ ਜੀ ਨੂੰ ਕਹਿਣ ਲੱਗੇ ਮਤੀ ਦਾਸ ਵੀ ਮਹਾਰਾਜ ਜੀ ਜੇ ਆਖੋ ਤੇ ਮੈਂ ਦਿੱਲੀ ਲਾਹੌਰ ਬਿਠਾ ਕਰ ਦਿਆਂ। ਤੇ ਗੁਰੂ ਹਰ ਗੁਰੂ ਤੇਗ ਬਹਾਦਰ ਜੀ ਆਖਿਆ ਨਹੀਂ, ਸਾਡੀ ਮਹਾਂਵਾਰੀ ਆਈ ਆ, ਮੁੜ ਕੇ ਨਹੀਂ ਆਉਣੀ। ਸਾਡੀ ਹੁਣ ਵਾਰੀ ਆਈ ਆ, ਮੁੜ ਕੇ ਸਾਡੀ ਵਾਰੀ ਨਹੀਂ ਆਉਣੀ, ਅਸੀਂ ਇਹ ਮਸਲਾ ਹੱਲ ਕਰਕੇ ਮੁੜਾਂਗੇ।
ਵਾਹ, ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਕਿਹਾ ਕਿ ਅ, ਸੁਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ।
ਹਾਂਜੀ, ਬਿਲਕੁਲ ਠੀਕ ਹੈ ਜੀ।
ਸੋ ਤੁਹਾਨੂੰ ਕੀ ਲੱਗਦਾ ਹੈ ਆਉਣ ਵਾਲੀ ਨੌਂ ਤਰੀਕ ਨੂੰ ਕੀ ਕਿਸਾਨਾਂ ਦਾ ਮਿਸ਼ਨ ਫਤਿਹ ਹੋਵੇਗਾ?
ਜੋ ਆ ਜੋ ਸਾਡਾ ਆਪਣਾ ਜਥਾ ਜੇ ਨਾ, ਗੁਰੂ ਦਸਵੇਂ ਪਾਤਸ਼ਾਹ ਦਾ ਬਾਣਾ, ਇਹਨਾਂ ਨੂੰ ਕਿਸੇ ਨੌਕਰੀ ਨਾਲ ਫਿਕਰ ਨਹੀਂਗਾ, ਇਹਨਾਂ ਨੂੰ ਆਪਣਾ ਦੇਸ਼ ਆਜ਼ਾਦ ਕਰਾਉਣ ਨਾਲ ਫਿਕਰ ਆ ਵੀ ਸਾਡਾ ਦੇਸ਼ ਆਜ਼ਾਦ ਰਹੇ, ਗੁਲਾਮ ਨਾ ਰਹੇ, ਆਹ ਰਹਿਣ ਵੀ ਨਹੀਂ ਦੇਣਾ ਬਸ।
ਜੀ ਬਿਲਕੁਲ, ਜਿੱਥੋਂ ਇਹੋ ਜਿਹੇ ਬਜ਼ੁਰਗ ਆਗੂ ਹੋਣ ਤੇ ਗੁਰੂ ਦੀ ਲਾਡਲੀ ਫੌਜ ਦਾ ਜਿੱਥੇ ਪੂਰਾ ਹੱਥ ਹੋਵੇ, ਉੱਥੇ ਕਿਸਾਨਾਂ ਦੀ ਪੂਰੀ ਜਿੱਤ ਹੋਵੇਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੱਲ ਕਰ ਰਹੀ ਹਾਂ ਹਲਚਲ ਟੀਵੀ ਕੈਨੇਡਾ ਤੋਂ ਤੇ ਅਸੀਂ ਪਹੁੰਚ ਚੁੱਕੇ ਹਾਂ ਦਿੱਲੀ ਦੇ ਵਿੱਚ।